2007 ਦੇ ਵਿੱਚ ਸਭ ਤੋਂ ਪਹਿਲਾਂ ਇਹ ਪਾਵਰ ਸਟੀਅਰਿੰਗ ਟਰੈਕਟਰ ਆਇਆ ਸੀ 855 ਦਾ। ਟਾਇਰ 85 ਪੈਸੇ BKT ਦੇ।
ਠੀਕ ਹੈ ਜੀ।
ਇਹ ਕਿਰਲੋਸਕਰ ਇੰਜਨ ਚ ਹੈ ਜੀ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਮੋਗੇ ਟਰੈਕਟਰ ਦੀ ਮੰਡੀ ਤੇ, ਤੇ ਬਾਈ ਵਿਕਰਮਜੀਤ ਸਿੰਘ ਆਪਣੇ ਨਾਲ ਹੈਗਾ। ਸਾਰੀ ਗੱਲਬਾਤ ਕਰਾਂਗੇ, ਕਿੱਥੋਂ ਦੀ ਲੋਕੇਸ਼ਨ ਹੈ ਤੇ ਕਿੰਨੇ ਟਰੈਕਟਰ ਲੈ ਕੇ ਆਏ ਆ। ਬਣੇ ਰਹੋ ਵੀਡੀਓ 'ਚ। ਸਤਿ ਸ਼੍ਰੀ ਅਕਾਲ ਬਾਈ ਵਿਕਰਮਜੀਤ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਜੀ ਕੀ ਹਾਲ ਚਾਲ?
ਠੀਕ ਆ ਬਾਈ।
ਵਧੀਆ, ਠੀਕ ਹੈ, ਤੁਸੀਂ ਸੁਣਾਓ, ਠੀਕ ਜੀਰੇ ਤੋਂ ਹੀ ਆਪਣਾ ਪਿੰਡ ਫੇਰੋਕੇ ਆ।
ਵਧੀਆ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ? ਠੀਕ ਹੈ ਜੀ।
ਹਾਂ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਬਾਈ ਜੀ। ਤੇ ਕੰਮ ਕਾਰ ਬਾਈ ਜੀ?
ਕੰਮ ਕਾਰ ਵਧੀਆ, ਠੀਕ ਐ, ਵਧੀਆ ਸੀਜ਼ਨ ਲਾਏ, ਵਿਹਲੇ ਹੋ ਗਏ।
ਲਾਏ ਸੀ? ਠੀਕ ਹੈ ਜੀ।
ਹਾਂਜੀ, ਹੈਗੇ 6-7 ਟਰੈਕਟਰ ਹੈਗੇ।
ਕਿੰਨੇ ਟਰੈਕਟਰ ਲੈ ਕੇ ਆਏ ਜੀ ਅੱਜ? ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਆਪਾਂ ਸਟਾਰਟ ਕਰਾਂਗੇ ਵੀਡੀਓ Swaraj855 ਤੋਂ, 4 ਸਟਾਰ ਤੋਂ, ਰਿਵਰਸ ਪੀਟੀਓ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਬਾਈ ਜੀ?
ਇਹ 2013 ਮਾਡਲ ਆ ਬਾਈ ਜੀ।
ਠੀਕ ਹੈ ਜੀ, 2013 ਮਾਡਲ ਹੈਗਾ। ਟਾਇਰਾਂ ਦੀ ਬਾਈ ਜੀ ਕਹਿਣ ਦੀ ਲੋੜ ਹੀ ਨਹੀਂਗੀ, ਨਵੇਂ ਵਰਗੇ ਪਏ।
ਟਾਇਰ 85 ਪੈਸੇ BKT ਦੇ।
ਠੀਕ ਹੈ ਜੀ।
ਇਹ ਕਿਰਲੋਸਕਰ ਇੰਜਨ ਚ ਆ ਜੀ।
ਜਿਹਦੀ ਡਿਮਾਂਡ ਵੱਧ ਅੱਜ ਕੱਲ੍ਹ।
ਹਾਂਜੀ, 2013 ਮਾਡਲ ਆ।
ਠੀਕ ਹੈ ਜੀ। ਲੈ ਵੀ ਬਾਕੀ ਤੁਹਾਨੂੰ ਦਿਖਾ ਦਿੰਦੇ ਹੈਗੇ। ਕਿਰਲੋਸਕਰ ਦੇ ਇੰਜਨ ਵਾਲਾ ਗਾ।
PV 65, PV 65 Mohali ਦਾ ਨੰਬਰ ਆ।
ਠੀਕ ਹੈ, PB 65 Mohali ਦਾ।
ਸਰਕਾਰੀ ਨੰਬਰ ਪਲੇਟ ਲੱਗੀ ਹੋਈ ਹੈ ਜੀ।
ਲੈ ਬਈ, ਸਰਕਾਰੀ ਨੰਬਰ ਪਲੇਟ ਲੱਗੀ ਹੋਈ ਹੈਗੀ, ਚਿੱਪ ਵਾਲੀ ਕਾਪੀ ਹੋਊਗੀ ਨਾ ਬਈ ਇਹਦੀ?
ਹਾਂਜੀ, ਚਿੱਪ ਵਾਲੀ, ਆਨਲਾਈਨ ਸਭ ਕੁਝ।
ਠੀਕ ਹੈ ਜੀ। ਤੇ ਮਾਡਲ ਹੈਗਾ 13,
2013 ਮਾਡਲ ਆ ਜੀ। ਡਿਮਾਂਡ ਹੈਗੀ 4, ਹਾਂਜੀ, 4,65,000 ਰੁਪਏ ਡਿਮਾਂਡ ਹੈ ਜੀ।
ਕੰਡੀਸ਼ਨ ਬਾਬਾ। ਠੀਕ ਹੈ ਬਾਈ, 4,65,000 ਰੁਪਏ ਡਿਮਾਂਡ ਹੈਗੀ। ਬਾਕੀ ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਘੱਟੋ ਘੱਟ ਨਾਵਲ 15 16 ਮਾਡਲ ਤੋਂ ਉੱਪਰ ਵਾਲੀ ਕੰਡੀਸ਼ਨ ਹੈਗੀ, ਪੂਰਾ ਸਾਫ ਹੈ, ਸਮਾਈ ਚੱਲਿਆ ਹੋਇਆ ਟਰੈਕਟਰ ਕਹਿੰਦੇ ਨਾ ਆਪਾਂ।
ਹਾਂਜੀ ਹਾਂਜੀ ਹਾਂਜੀ, ਵਾਹੀ ਤੇ ਚੱਲਿਆ ਟਰੈਕਟਰ।
ਠੀਕ ਹੈ ਜੀ। ਤੇ ਪਾਵਰ ਓਰੀਜਨਲ ਹੀ ਬਾਈ ਜੀ?
ਬਾਕੀ ਸਾਰਾ ਸਮਾਨ ਓਰੀਜਨਲ ਪਾਵਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਬਾਈ, ਬਾਕੀ ਓਕੇ ਰਿਪੋਰਟ ਪਈ ਹੈ।
ਬਾਕੀ ਡੈਕ ਡੁੱਕ ਹੈਗਾ, ਸਟੀਰੀਓ ਵਗੈਰਾ ਸਾਰਾ ਕੁਝ ਨਾਲ ਹੀ ਆ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਇੰਟੀਰੀਅਰ ਸਿਸਟਮ ਹੈਗਾ।
ਪਾਵਰ ਸਟੀਅਰਿੰਗ ਚ ਆ ਗਿਆ, ਡਬਲ ਪੰਪ ਆ ਗਿਆ ਇਹ।
ਠੀਕ ਹੈ ਜੀ।
ਹਾਂਜੀ, ਰਿਵਰਸ ਪੀਟੀਓ ਆ ਗਿਆ।
ਠੀਕ ਹੈ ਜੀ। ਇੰਜਨ ਪੱਖੋਂ ਤਾਂ ਓਕੇ, ਬੈਟਰੀ ਬੂਟਰੀ
ਇੰਜਨ ਗੇਅਰ ਦੀ ਫੁੱਲ ਗਾਰੰਟੀ, ਵਾਹ ਕੇ ਲਿਆ ਸਕਦੇ ਟਰੈਕਟਰ।
ਠੀਕ ਹੈ ਬਾਈ ਜੀ। ਤੇ ਸੈਕੰਡ ਓਨਰ ਹੈ ਕਿ ਬਾਈ?
ਨਹੀਂ, ਇਹ ਫਸਟ ਓਨਰ ਹੀ ਹੈ।
ਫਸਟ ਓਨਰ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਲਓ ਬਾਈ, ਅੱਗੇ ਤੁਹਾਨੂੰ ਹੋਰ ਦਿਖਾ ਦਿੰਦੇ ਇੱਕ Swaraj855। ਤੇ ਪਹਿਲਾਂ ਸਟੀਅਰਿੰਗ ਹੀ ਦੇਖੋ ਬਾਈ ਜੀ। ਲਓ ਬਾਈ ਜੀ, ਚੈੱਕ ਕਰੋ। ਤੇ ਐਂਪ ਉਂਪ ਨਾਲ ਹੀ ਦੋਗੇ ਬਾਈ ਜੀ?
ਹਾਂਜੀ ਹਾਂਜੀ, ਇਹ 2007 ਮਾਡਲ ਆ ਜੀ।
ਠੀਕ ਹੈ ਜੀ।
ਇਹ 2007 ਦੇ ਵਿੱਚ ਸਭ ਤੋਂ ਪਹਿਲਾਂ ਇਹ ਪਾਵਰ ਸਟੀਅਰਿੰਗ ਟਰੈਕਟਰ ਆਇਆ ਸੀਗਾ 855 ਦਾ।
ਪਾਵਰ ਸਟੀਅਰਿੰਗ। ਠੀਕ ਹੈ ਜੀ।
ਹਾਂਜੀ, ਸਟਾਰਟਿੰਗ ਮਾਡਲ 'ਚ 2007 ਚ ਜਿਹੜਾ ਕੰਪਨੀ ਪਾਵਰ ਆਇਆ ਸੀ, 2007 ਦੇ ਵਿੱਚ ਸਟਾਰਟਿੰਗ ਹੋਈ ਸੀ।
ਸਭ ਤੋਂ ਆਪਾਂ ਸਟਾਰਟਿੰਗ ਵਾਲਾ ਕਹਿ ਲਈਏ ਨਾ। ਠੀਕ। ਲੈ ਬਈ, ਪਾਵਰ ਹੈਗਾ ਤੇ ਬਾਕੀ ਚੈੱਕ ਵਗੈਰਾ।
ਇਹ ਕਿਰਲੋਸਕਰ ਇੰਜਨ ਚ ਹੀ ਇਹ ਆ, 2007 ਮਾਡਲ ਆ।
ਲੈ ਬਈ, ਬਾਈ ਨੇ ਮੈਂ ਕਹਿਣਾ ਅੱਜ ਕੱਲ ਕਿਰਲੋਸਕਰ ਇੰਜਨ ਵਾਲਾ ਦਾ ਢੇਰ ਲਾ ਰੱਖਿਆ ਹੈਗਾ, ਕਿਰਲੋਸਕਰ ਦੇ ਇੰਜਨ ਵਾਲਾ।
ਹਾਂਜੀ ਹਾਂਜੀ, 750 ਦੇ ਵੈਸੇ ਇਹਨੂੰ 616 ਦੇ ਆਉਂਦੇ ਆ, ਇਹਨੂੰ 750 ਦੇ ਵੱਡੇ ਪਾਏ ਹੋਏ ਆ।
ਫਰੰਟ ਟਾਇਰ ਬਾਈ ਜੀ ਨਵੇਂ ਨੇਗੇ, ਰੇਡੀ ਵਾਲਾ। ਠੀਕ ਹੈ ਜੀ, ਰੇਡੀ ਵਾਲਾ ਪਾ ਜਾਂਦਾ ਵਧੀਆ।
ਆ ਰੇਡੀਅਲ ਟਾਈਪ MRF ਦੇ। ਹਾਂਜੀ,
ਠੀਕ ਹੈ ਜੀ। ਤੇ ਮੈਂ ਕਹਿਣਾ ਇਹ ਵੀ ਸ਼ੌਂਕ ਨੂੰ ਰੱਖਿਆ ਹੋਇਆ ਟਰੈਕਟਰ, ਹਰਾ ਸਗਾਰਾ ਪੂਰਾ ਹੋਇਆ।
ਹਾਂ ਪੂਰਾ, ਹਾਂਜੀ ਹਾਂਜੀ ਹਾਂਜੀ, ਪੂਰਾ
ਲੈ ਵੀ ਚੈੱਕ ਕਰੋ ਬਾਕੀ ਕੰਡੀਸ਼ਨ। ਤੇ 7 ਮਾਡਲ ਹੈਗਾ, ਸੈਂਟਰ ਗੇਅਰ ਚ ਹੈਗਾ, ਕੰਡੀਸ਼ਨ ਆਲ ਓਰੀਜਨਲ ਹੀ ਬਾਈ ਜੀ?
ਸਾਰਾ ਰੀਜਨਲ ਬਾਈ ਜੀ।
ਠੀਕ ਹੈ ਬਾਈ ਜੀ। ਜਿੰਨੇ ਬਾਕੀ ਬਾਈ ਜੀ ਜਿੰਨੇ ਟਰੈਕਟਰ ਹੁੰਦੇ ਨੇ ਬਾਈ ਕੋਲ ਓਰੀਜਨਲ ਹੀ ਹੁੰਦੇ ਨੇ, ਕਿ ਦੱਸ ਕੇ ਦੇਊਗਾ ਬਾਈ ਜੀ ਹੋਇਆ।
PB 28 ਮਲੇਰਕੋਟਲੇ ਦਾ ਨੰਬਰ ਹੈ ਜੀ।
ਠੀਕ ਹੈ ਜੀ। ਮਲੇਰਕੋਟਲੇ ਵਾਲੇ ਲਈ ਆਫਰ ਹੈ ਬਾਈ ਜੀ ਹੁਣ।
ਹਾਂਜੀ, ਇਹਦਾ 3.5 ਲੱਖ ਰੁਪਏ ਡਿਮਾਂਡ ਕਰਦੇ ਆ ਜੀ।
ਤੇ ਕੀ ਡਿਮਾਂਡ ਹੈ ਬਾਈ ਜੀ? ਠੀਕ ਹੈ ਜੀ।
ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ।
ਬਾਕੀ ਟਰੈਕਟਰ ਆਪਣਾ ਕੋਈ ਵੀ ਵਾਹ ਕੇ ਤਸੱਲੀ ਕਰਕੇ ਲਿਆ ਸਕਦਾ, ਤਸੱਲੀ ਵਾਲਾ ਕੰਮ ਹੈ ਜੀ ਆਪਣਾ।
ਠੀਕ ਹੈ, ਤਸੱਲੀ ਵਾਲਾ ਕੰਮ ਹੈਗਾ ਜੀ ਜਮਾਂ। ਠੀਕ ਹੈ ਬਾਈ ਜੀ। ਤੇ ਕੰਡੀਸ਼ਨ ਓਕੇ ਵੀ ਆ, ਸਾਫ ਵੀ ਆ। ਮਲੇਰਕੋਟਲੇ ਦਾ ਨੰਬਰ ਆ ਬਾਈ ਜੀ, ਪੰਜਾਬ ਦਾ।
ਹਾਂਜੀ,
ਤੇ ਅੱਗੇ ਅੱਗੇ ਬਾਈ ਜੀ Swaraj844 FE।
ਇਹ 99 ਮਾਡਲ ਜੀ। ਇਹ ਸਭ ਤੋਂ ਪਹਿਲਾਂ ਜਿਹੜਾ 744 ਸਵਰਾਜ ਦਾ ਟਰੈਕਟਰ ਆਇਆ, 99 ਵਿੱਚ ਸਟਾਰਟਿੰਗ ਹੋਈ ਹੈ।
ਠੀਕ ਹੈ।
ਇਹ ਪਹਿਲਾ ਟਰੈਕਟਰ।
ਮੈਨੂੰ ਐ ਲੱਗਦਾ ਕਿ ਹੀਰੇ ਟਰੈਕਟਰ ਤੂੰ ਹੀ ਲਿਆ ਕੇ ਖੜਾਉਣਾਗੇ ਮੰਡੀ 'ਚ।
ਇਹ ਵੀ ਕਿਰਲੋਸਕਰ ਇੰਜਨ ਦੀ ਹੈ ਜੀ।
ਲੈ ਵੀ ਇਹ ਵੀ ਕਿਰਲੋਸਕਰ ਦੇ ਇੰਜਨ ਚ ਹੈਗਾ।
ਹਾਂਜੀ, ਸਾਰਾ ਟਰੈਕਟਰ ਓਰੀਜਨਲ ਆ।
ਤੇ ਲਓ ਵੀ ਚੈੱਕ ਕਰੋ। ਤੇ ਠੀਕ ਹੈ, ਤਿੰਨੇ ਕਿਰਲੋਸਕਰ ਦੇ ਇੰਜਨ ਵਾਲੇ ਹੈਗੇ ਨੇ।
ਕਿਰਲੋਸਕਰ, ਹਾਂਜੀ, ਕਿਰਲੋਸਕਰ ਇੰਜਨ ਹੈ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਮੰਨ ਕੇ 90 95 ਪੈਸੇ ਪਏ ਗੁੱਡੀਅਰ ਦੇ।
ਠੀਕ ਹੈ, 90 95 ਪੈਸੇ ਟਾਇਰ ਪੈਣਗੇ। ਬਾਕੀ ਤੁਸੀਂ ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ ਜੀ।
ਹਾਂਜੀ, ਬਾਕੀ ਕੰਡੀਸ਼ਨ ਬਹੁਤ ਸੋਹਣਾ ਟਰੈਕਟਰ ਆ, ਸਾਰਾ ਓਰੀਜਨਲ।
ਠੀਕ ਹੈ ਜੀ।
ਹਾਂਜੀ,
ਲੈ ਵੀ,
ਆਵੇ ਬਾਈ ਜੀ, ਇੱਥੇ ਮਗਰ ਆਉਂਦਾ ਪੰਪ ਦੇ।
ਤੇ ਲਓ ਬਈ, ਲੈ ਬਈ ਕਿਰਲੋਸਕਰ ਦਾ ਇੰਜਨ ਵਾਲਾ ਹੈਗਾ। ਬਾਕੀ ਤੁਸੀਂ ਦੇਖ ਵੀ ਸਕਦੇ ਹੋ ਜੀ, ਕੰਡੀਸ਼ਨ ਦਾ ਸਾਫ ਹੈਗਾ, ਓਰੀਜਨਲ ਹੀ ਹੈ ਜਿੰਨਾ ਵੀ ਹੈਗਾ, 99 ਮਾਡਲ ਆ।
ਹਾਂਜੀ, ਓਰੀਜਨਲ ਹੀ ਹੈ ਜਿੰਨਾ। ਹਾਂਜੀ ਹਾਂ, ਬੰਪਰ ਪੇਂਟ ਆ, ਬਾਕੀ ਓਰੀਜਨਲ, ਸਾਰਾ ਓਰੀਜਨਲ।
ਕੱਲਾ ਬੰਪਰ ਪੇਂਟ ਹੋਇਆ ਨਾ ਕੋਈ ਠੀਕ ਹੈ, ਬਾਹਰ ਪੰਪ ਵਾਲਾ ਆ ਗਿਆ।
ਹਾਂਜੀ, ਬਾਹਰ ਪੰਪ, ਡਬਲ ਕਲੱਚ ਆ ਗਿਆ।
ਠੀਕ ਹੈ ਜੀ।
6 ਚਰੀ ਹੋਇਆ ਇਹ।
ਸੇਚਰੀ ਹੋਇਆ ਹੋਇਆ ਹੈਗਾ, ਓਰੀਜਨਲ ਨਹੀਂ ਹੈਗਾ, ਹੋਇਆ ਹੋਇਆ ਨਾ,
ਹਾਂਜੀ ਹਾਂ, ਹੋਇਆ ਕਿਉਂਕਿ ਉਦੋਂ 21 ਆਉਂਦੇ ਸੀ ਪਹਿਲਾਂ।
ਇੱਕ ਹੀ ਆਉਂਦੀ ਜੀ।
ਹਾਂ, ਬਾਅਦ ਚ ਹੀ ਆਉਣ ਲੱਗੇ 2008 ਚ।
ਠੀਕ ਠੀਕ ਹੈ ਜੀ।
ਹਾਂਜੀ, ਇਹਦਾ 2,40,000 ਰੁਪਏ ਡਿਮਾਂਡ ਕਰਦੇ ਆ ਜੀ, ਬਾਕੀ ਮੌਕੇ ਤੇ ਕਰ ਦਾਂਗੇ, ਲੈਸ ਕਰ ਦਾਂਗੇ।
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ? ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਹੋ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਫਾਰਮਰ ਟਰੈਕ,
ਇਹ 2014 ਮਾਡਲ ਬਾਈ ਜੀ, ਸੇਲ ਹੋ ਗਿਆ ਇਹ।
ਇਹ ਸੇਲ ਹੋ ਗਿਆ।
ਹਾਂਜੀ,
ਠੀਕ ਹੈ ਬਾਈ ਜੀ।
ਇਹ 3,75,000 ਰੁਪਏ ਦਾ ਵਿਕ ਗਿਆ।
ਠੀਕ ਠੀਕ ਹੈ।
ਹਾਂਜੀ,
ਤੇ ਲਓ ਬਾਈ ਜੀ, ਫਿਰੋਜ਼ਪੁਰ ਦਾ ਨੰਬਰ।
ਫਿਰੋਜ਼ਪੁਰ ਨੰਬਰ ਹੈ ਜੀ। ਹਾਂਜੀ, ਇਹ 3,75,000 ਰੁਪਏ ਦਾ ਵਿਕ ਗਿਆ, 14 ਮਾਡਲ ਸੀ
ਠੀਕ ਹੈ ਜੀ। ਤੇ ਅੱਗੇ ਬਾਈ Swaraj855, ਜ਼ਿਆਦਾਤਰ ਮੈਨੂੰ ਲੱਗਦਾ ਜਿੰਨੇ ਟਰੈਕਟਰ ਹੁੰਦੇ ਨੇ ਬਾਈ ਕੋਲੇ ਸਵਰਾਜ ਜਾਂ 855 ਜਾਂ ਕੋਈ ਹੋਰ ਸਵਰਾਜ 744 735 ਇਹ ਜਾਂਦੇ।
ਇਹ। ਹਾਂਜੀ, 2018 ਮਾਡਲ ਹੈ ਜੀ।
ਠੀਕ ਹੈ ਜੀ। ਫੁੱਲ ਟੌਪ ਮਾਡਲ ਆ ਗਿਆ ਬਾਈ ਜੀ, ਕਨੂਪੀ ਵਗੈਰਾ ਬਾਕੀ ਲੱਗੀ ਹੋਈ ਆ।
ਹਾਂਜੀ, ਫੁੱਲ। ਹਾਂਜੀ, ਨਾਲ ਦੇ ਟਾਇਰ ਹੈ ਜੀ।
ਤੇ ਟਾਇਰਾਂ ਦੀ ਤੇ ਚਾਲ ਚਲਾਵਾ ਬਾਈ ਜੀ ਕਿੰਨੇ ਘੰਟੇ ਚੱਲੇ?
ਚਾਲ ਚਾਲ ਮੀਟਰ ਤੁਹਾਨੂੰ ਦੇਖ ਕੇ ਦੱਸ ਦਿੰਦੇ ਆ।
ਲੈ ਬਾਈ ਬਾਕੀ ਚੈੱਕ ਕਰ ਲਵਾਂਗੇ।
ਇਹ 2364 ਘੰਟੇ ਚੱਲਿਆ ਬਾਈ ਜੀ।
ਓਰੀਜਨਲ।
ਹਾਂਜੀ, 70 ਪੈਸੇ ਟਾਇਰ ਨਾਲ ਦੇ ਜੀ।
ਠੀਕ ਹੈ, ਠੀਕ ਹੈ। 70 ਪੈਸੇ ਟਾਇਰ ਨਾਲ ਪਏ ਨੇ ਤੇ ਪਾਵਰ ਸਟੀਅਰਿੰਗ ਹੈ।
2018 ਮਾਡਲ ਆ, ਫਿਰੋਜ਼ਪੁਰ ਨੰਬਰ ਹੈ ਜੀ, ਫਸਟ ਓਨਰ ਆ।
ਠੀਕ ਹੈ ਜੀ। ਫਿਰੋਜ਼ਪੁਰ ਦਾ ਨੰਬਰ ਹੈਗਾ, ਫਸਟ ਓਨਰ ਹੈਗਾ ਬਾਈ ਜੀ। ਤੇ ਲਓ ਬਾਈ ਜੀ, ਪੂਰਾ ਓਕੇ ਰਿਪੋਰਟ ਚ ਜਿਵੇਂ ਆਪਾਂ ਕਹਿ ਲਈਏ ਟਰੈਕਟਰ ਹੈਗਾ।
ਹਾਂਜੀ, ਇਹਦਾ 6,15,000 ਰੁਪਏ ਡਿਮਾਂਡ ਕਰਦੇ ਆ ਜੀ।
ਤੇ ਕੀ ਡਿਮਾਂਡ ਆ ਬਾਈ ਜੀ? ਠੀਕ ਹੈ ਜੀ। ਤੇ ਲਓ ਵੀ ਬਾਕੀ ਚੈੱਕ ਕਰ ਲਓ ਤੇ ਮਾਨਤਾਨ ਬਾਈ ਜੀ,
ਮਾਨਤਾਨ ਮੌਕੇ ਤੇ ਕਰ ਦਾਂਗੇ ਜ਼ਰੂਰ।
ਬਾਕੀ ਮੌਕੇ ਤੇ ਹੋ ਜਾਊਗਾ, ਜਿਹੜੇ ਇੱਕ ਵਾਰੀ ਫੋਨ ਲਾ ਕੇ ਆਏ ਬਾਈ ਜੀ, ਕੋਈ ਚੱਕਰ ਨਹੀਂ।
ਹਾਂਜੀ, ਸਾਰੇ ਟਰੈਕਟਰਾਂ ਦੇ ਹਾਂ ਫੋਨ ਕਰਕੇ ਉਹਦਾ ਹੋ ਜੂ ਗੱਲ।
ਤੇ ਅੱਗੇ ਅੱਗੇ ਬਾਈ ਜੀ ਫੋਰਡ 3600,
ਇਹ 94 ਮਾਡਲ ਆ ਜੀ,
94 ਮਾਡਲ ਹੈਗਾ। ਤੇ ਟਾਇਰ ਟੱਪੇ ਬਾਈ ਜੀ।
ਟਾਇਰ 75 ਪੈਸੇ MRF ਦੇ ਆ ਜੀ।
ਠੀਕ ਹੈ। ਬਾਡੀ ਲਾਈਨ ਦਾ ਓਰੀਜਨਲ ਹੀ ਹੈ ਨਾ ਆਪਾਂ, ਸ਼ੋ ਪੇਂਟ।
ਬਾਡੀ ਲਾਈਨ ਦਾ ਰੀਜਨਲ ਆ, ਸ਼ੋ ਤੇ ਮਰਗਾੜ ਨਵੇਂ ਲੱਗੇ ਹੋਏ ਨੇ।
ਠੀਕ ਹੈ ਜੀ। ਲੈ ਵੀ ਸ਼ੋ ਤੇ ਮਗਰਾੜ ਦੋਨੇ ਪੇਂਟ ਹੋਏ ਆ। ਬਾਕੀ ਜਿੰਨਾ ਹੈਗਾ ਬਾਡੀ ਲਾਈਨ ਦਾ, ਕਿਉਂਕਿ ਦੱਸ ਵੀ ਰਹੀ ਹੈ ਵੀ ਬਾਡੀ ਲਾਈਨ ਦਾ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ।
ਹਾਂਜੀ,
ਤੇ ਟਾਇਰ ਟੱਪੇ ਬਾਈ ਜੀ ਇਹਦੇ।
ਟਾਇਰ 75 ਪੈਸੇ ਬਈ MRF ਦੇ ਆ।
ਠੀਕ ਹੈ ਜੀ।
ਬਾਕੀ ਇੰਜਨ ਗੇਅਰ ਦੀ ਫੁੱਲ ਗਾਰੰਟੀ, ਵਾਹ ਕੇ ਤਸੱਲੀ ਨਾਲ ਲਿਆ ਸਕਦਾ ਵਾ।
ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਆ ਜੀ,
ਤੇ ਪੰਜਾਬ ਨੰਬਰ ਹੈਗਾ PB 46।
PB 46।
ਠੀਕ ਹੈ ਬਾਈ ਜੀ। ਕੰਡੀਸ਼ਨ
ਇਹਦਾ ਡਿਮਾਂਡ ਹੈਗੀ 1,60,000 ਰੁਪਏ ਡਿਮਾਂਡ ਕਰਦੇ ਆ ਜੀ।
94 ਮਾਡਲ ਹੈ।
94 ਮਾਡਲ ਆ ਜੀ, 60,000 ਰੁਪਏ।
ਠੀਕ ਹੈ, 1,60,000 ਰੁਪਇਆ। ਲਓ ਬਈ ਚੈੱਕ ਕਰ ਲਓ।
ਤੇ ਅੱਗੇ ਕਿ ਬਾਈ Swaraj855 ਇੱਕ ਹੋਰ।
ਇਹ ਬਈ 2018 ਮਾਡਲ।
ਫੁੱਲ ਟੌਪ ਮਾਡਲ ਇਹ ਆ, ਉਹ ਵੀ 18 ਮਾਡਲ ਸੀ ਨਾ ਬਾਈ?
ਹਾਂਜੀ, 18 ਹੀ 18 ਹੀ ਹੈ ਜੀ।
ਠੀਕ ਹੈ ਜੀ, ਇਹਦੇ ਵੀ ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂਜੀ, ਨਾਲ ਦੇ ਟਾਇਰ ਇਹਦੇ 70 ਪੈਸੇ।
ਠੀਕ ਹੈ ਜੀ, ਲੈ ਵੀ ਚਾਲ ਚਲਾਵਾ ਆਪੇ ਦੇਖ ਕੇ ਦੱਸ ਦੇਣਗੇ। ਤੇ ਇਹ ਚੱਲਿਆ ਹੋਇਆ 2072 ਘੰਟੇ
ਹਾਂਜੀ, 2100
ਤੇ ਕੰਡੀਸ਼ਨ ਪਈ ਆ ਵਧੀਆ, ਸਾਫ ਆ ਤੇ ਟਾਇਰ ਟੱਪੇ ਹਜੇ ਤੱਕ ਨਾਲ ਦੀ ਨੇਗੇ।
ਘੰਟੇ ਦੇ ਕਰੀਬ।
PB 46 number ਹੀ ਹੈ ਇਹਦਾ ਕਹਿਣਾ, ਤਰਨ ਤਾਰਨ ਦਾ।
ਹਾਂਜੀ, PV 46 Tarn Taran ਦਾ ਜੀ।
4 ਸਟਾਰ ਆ ਗਿਆ, ਰਿਵਰਸ PTO ਆ ਗਿਆ।
ਹਾਂਜੀ, ਟੌਪ ਫੁੱਲ ਟੌਪ ਆ ਗਿਆ ਇਹ।
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ 6,10,000 ਰੁਪਏ ਡਿਮਾਂਡ ਕਰਦੇ ਹਾਂ ਜੀ।
ਤੇ ਲਓ ਬਾਈ ਜੀ, ਕੰਡੀਸ਼ਨ ਵਧੀਆ ਪਈ ਆ, 6,10,000 ਰੁਪਏ। ਜੇ ਟਰੈਕਟਰ ਕਟਾਉਣਾ ਹੋਵੇ ਬਾਈ ਜੀ,
ਹਾਂਜੀ, ਹੋ ਜੂ ਐਡਜਸਟਮੈਂਟ, ਲੋਨ ਵੀ ਕਰਵਾ ਦਾਂਗੇ ਟਰੈਕਟਰ ਵੀ।
ਲੋਨ ਵੀ ਹੋ ਜਾ।
ਹਾਂ, ਟਰੈਕਟਰ ਲੋਨ ਵੀ ਕਰਵਾ ਦਾਂਗੇ, ਆਪਣਾ ਬੈਂਕਾਂ ਨਾਲ ਟਾਈ ਅਪ ਹੈਗਾ।
ਠੀਕ ਹੈ ਜੀ, ਠੀਕ ਹੈ ਜੀ,
ਸਿਬਲ ਸਕੋਰਸ ਵਧੀਆ ਚਾਹੀਦਾ, ਲੋਨ ਕਰਵਾ ਦਾਂਗੇ, ਛਮਾਹੀ ਕਿਸ਼ਤ ਹੋ ਜਾਂਦੀ ਆ।
ਠੀਕ ਹੈ ਜੀ,
ਤੇ ਜੇ ਕਿਸੇ ਕਮਰਸ਼ੀਅਲ ਯੂਜ਼ ਕਰਨਾ, ਉਹ 3 ਮਹੀਨਿਆਂ ਵਾਲੀ ਕਿਸ਼ਤ ਹੋ ਜਾਂਦੀ ਹੈ। ਬਾਕੀ ਕੋਈ ਵੀ ਟਰੈਕਟਰ ਹੈ, ਪੰਜਾਬ ਨੰਬਰ ਕੱਟਾਂਗੇ ਵਿੱਚ ਵੀ, ਬਾਹਰ ਦਾ ਨੰਬਰ ਨਹੀਂ ਅਸੀਂ ਲੈਂਦੇ।
ਠੀਕ ਹੈ ਜੀ। ਪੰਜਾਬ ਨੰਬਰ ਬਸ, ਟਰੈਕਟਰ ਵੀ ਕੱਟ ਲੂੰਗੇ ਨਾਲ।
ਹਾਂ, ਟਰੈਕਟਰ ਕੱਟ ਲਾਂਗੇ ਜੀ।
ਠੀਕ ਹੈ, ਫੁੱਲ ਸੁਵਿਧਾ ਨਹੀਂ ਆਪਾਂ ਦੀ ਮੇਰੇ ਵਾਲੀ ਸਾਰੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਟਰੈਕਟਰ ਪੁਰਾਣਾ ਕਟਾ ਜਾਓ, ਨਵਾਂ ਲੈ ਜਾਓ।
ਨਵਾਂ ਲੈ ਜਾਓ, ਲੋਨ ਵੀ ਕਰਵਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ, ਆਪਣੇ ਕੋਲ ਟਰੈਕਟਰ ਸਾਰੇ ਬ੍ਰਾਂਡ ਨਿਊ ਵਧੀਆ ਕੰਡੀਸ਼ਨ ਦੇ ਹੁੰਦੇ ਆ, ਕੋਈ ਉਹੋ ਜਿਹਾ ਆਪਣਾ ਮਾੜਾ ਟਰੈਕਟਰ ਨਹੀਂ ਲੈ ਕਦੇ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਵਾਹੀ ਵਾਲਾ ਟਰੈਕਟਰ ਸਾਰਾ ਆਪਣਾ ਕੋਲ ਆ, ਘਰੇਲੂ ਆ, ਕੋਈ ਟਰਾਲੇ ਵਾਲਾ ਨਹੀਂ, ਕੋਈ ਮਸ਼ੀਨ ਵਾਲਾ ਨਹੀਂ ਟਰੈਕਟਰ ਨਹੀਂ, ਸਾਰੇ ਵਾਹੀ ਵਾਲੇ ਟਰੈਕਟਰ ਆ ਜੀ।
ਮਾੜਾ ਠੀਕ ਹੈ, ਬਾਈ ਵਾਲੇ ਘਰੂ ਟਰੈਕਟਰ ਨੇ ਆਪਾਂ ਜਿਵੇਂ ਹੋ ਗਏ। ਠੀਕ ਹੈ ਬਾਈ ਜੀ, ਤੇ ਜ਼ਿਆਦਾਤਰ ਸੈਕਿੰਡ ਜਾਂ ਫਸਟ ਓਨਰ ਹੀ ਆਣਾ ਜਿੰਨੇ ਵੀ ਆਵੇ।
ਹਾਂਜੀ, ਸੈਕੰਡ ਫਸਟ ਓਨਰ, ਹਾਂਜੀ ਇਹੀ ਆ। ਬਾਕੀ ਹਾਂਜੀ ਕਲੀਅਰ ਲਈਦੇ ਟਰੈਕਟਰ, ਡਾਕੂਮੈਂਟ ਸਾਰੇ ਕਲੀਅਰ ਦਈਦੇ ਆ, ਆਇਡੈਂਟੀ ਵਗੈਰਾ ਸਭ ਕੁਝ ਨਾਲ ਮਿਲਦੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਹਾਂਜੀ ਹਾਂਜੀ, ਓਕੇ ਬਾਈ, ਧੰਨਵਾਦ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।